ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ ਕਿजरीवाल ਨੇ ਪੂਰਾ ਪੰਜਾਬ ਚ ਕਬਜ਼ਾ ਕਰ ਲਿਆ ਹੈ ਐਨਾ ਕਾਲੀ ਦਲ ਦੇ ਜਥੇਬੰਦੀ ਤੋਂ ਕਰ ਗਿਆ ਵਰਕਰਾਂ ਤੋਂ ਕਰ ਗਿਆ ਕਿ ਅੱਜ ਘਰ ਘਰ ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰ ਨੂੰ ਰੋਕੀ ਜਾਂਦੀ ਬੜੀ ਜਾਂਦੀ ਹੈ ਡੈਮੋਕਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ ਹਰ ਇਨਸਾਨ ਦੇ ਹੈ ਸਾਰੇ ਉਹਨੇ ਖਤਮ ਕਰ ਦਿੱਤੇ ਹੈ ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ ਮੈਂ ਪੰਜਾਬੀਆਂ ਨੂੰ ਦੱਸਣਾ ਚਾਹਣਾ ਆਓ ਇਕੱਠੇ ਹੋਈਏ ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ ਇਸ ਕੇਜਰੀਵਾਲ ਦੇ ਨਿਸ਼ਾਨਾ ਰੱਪਣਾ ਲਿਆ ਕਿ 1.5 ਸਾਲ ਵਿੱਚ ਮੈਂ 10000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਉਹ 40000 ਏਕੜ ਜ਼ਮੀਨ ਐਕਵਾਇਰ ਕਰਦਾ ਜਿਹੜੇ ਨਵੇਂ ਐਕਟ ਦੇ ਕੀਤਾ ਮਤਲਬ ਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ ਬਿਲਡਰ ਜਿਹੜੇ ਇਹਦੇ ਨਾਲ ਫਿੱਟ ਹੈ ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਜੋ ਠੇਕੇਦਾਰ ਨੂੰ ਦਊਗਾ ਪਰ ਅਸੀਂ ਆਕਾਲੀ ਦਲ ਦੇ ਵਰਕਰ ਇੱਕ ਇੱਕ ਵਰਕਰ ਮੈਂ ਬੇਨਤੀ ਕਰਨਾ ਚਾਹਣਾ ਹੈ ਇੱਕ ਇੱਕ ਵਰਕਰ ਹਰ ਕਮਾਨੀ ਦਊਗਾ ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲਾ